ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਮੈਂ ਥੋੜਾ ਲੇਟ ਹੋ ਗਿਆ, ਥੋੜਾ ਕੀ ਬਹੁਤਾ ਲੇਟ ਹੋ ਗਿਆ ਉੱਠਣ ਲੱਗਿਆ, ਤੇ ਰਾਤ ਮੈਂ ਵੀਡੀਓ ਐਡਿਟ ਕਰਦਾ ਰਿਹਾ, ਉਹਦੇ ਚੱਕਰ 'ਚ ਕਾਫੀ ਲੇਟ ਹੋ ਗਿਆ। ਤੇ ਇੱਕ ਮੈਂ ਵੀਡੀਓ ਲਾਈ ਅਪਲੋਡ ਕਰਨ ਨੂੰ YouTube 'ਤੇ, ਉਹ ਪ੍ਰੋਸੈਸਿੰਗ ਬਹੁਤ ਲਈ ਗਈ, ਅਪਲੋਡ ਹੀ ਨਹੀਂ ਹੋ ਰਹੀ ਸੀਗੀ। ਤੇ ਉਹਦੇ ਚੱਕਰ ਦੇ ਵਿੱਚ ਹੈ ਨਾ ਮੈਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ, 2 ਵੱਜ ਗਏ, 2 ਵਜੇ ਹੋਏ ਤੇ ਫਿਰ ਮੈਨੂੰ ਘੰਟਾ ਉਦੋਂ ਬਾਅਦ ਲੇਟ ਨੀਂਦ ਆਈ। ਇੱਦਾਂ ਹੀ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ, ਫਿਰ ਸਵੇਰੇ ਮੈਂ ਉੱਠਿਆ ਲੇਟ। ਤੇ ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਦੇ ਕਦੇ। ਤੇ ਬਾਕੀ ਕਰਦੇ ਹਾਂ ਅੱਜ ਦਾ ਦਿਨ ਸਟਾਰਟ। ਤੇ ਧੁੱਪ ਸੋਹਣੀ ਨਿਕਲੀ ਅੱਜ, ਦੇਖਦੇ ਹਾਂ ਕੀ ਕੀ ਬਣਦਾ ਕੀ ਕੀ ਨਹੀਂ। ਕੱਲ੍ਹ ਤੇ ਸਾਰਾ ਦਿਨ ਉਹਦੇ ਚੱਕਰ ਦੇ ਵਿੱਚ, ਮੰਗੇ ਦੇ ਚੱਕਰ ਦੇ ਵਿੱਚ ਨਿਕਲ ਗਿਆ। ਉਹਦਾ ਪੇਟ ਬੜਾ ਖਰਾਬ ਸੀਗਾ, ਦਰਦ ਹੋਈ ਜਾਂਦਾ ਸੀਗਾ। ਸਭ ਤੋਂ ਪਹਿਲੀ ਗੱਲ ਤਾਂ ਹੁਣ ਨਹਾਈਏ, ਕਿਉਂਕਿ ਇੱਕ ਦਿਨ ਦਾ ਨਾਗਾ ਪੈਣ ਲੱਗ ਗਿਆ, ਮੈਂ ਤੁਹਾਨੂੰ ਝੂਠ ਨਹੀਂ ਬੋਲਦੇ, ਬੜੀ ਠੰਡ ਹੋਣ ਲੱਗ ਗਈ। ਗਰਮ ਪਾਣੀ ਆਪਣੇ ਕੋਈ ਗੀਜ਼ਰ ਗੁੱਜਰ ਨਹੀਂ ਲੱਗਾ, ਚੁੱਲ੍ਹੇ ਦੇ ਉੱਤੇ ਹੀ ਕਰਦੇ ਹਾਂ। ਤੇ ਇੱਕ ਦਿਨ ਦਾ ਨਾਗਾ ਪੈ ਗਿਆ, ਤੇ ਜਦੋਂ ਇੱਕ ਦਿਨ ਲੰਘ ਜਾਂਦਾ, ਦੂਜੇ ਦਿਨ ਜਦੋਂ ਸੌਂਦੇ ਆ ਨਾ ਰਾਤ ਨੂੰ ਸਾਲੀ ਖਾਜ ਹੁੰਦੀ ਆ। ਤੇ ਮੇਰੇ ਨਾਲ ਤਾਂ ਇੱਦਾਂ ਹੁੰਦਾ ਵਾ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ। ਆਪਾਂ ਤਾਂ ਇੱਕ ਦਿਨ ਵਿੱਚ ਗੈਪ ਪਾ ਦਈਦਾ ਨਹਾਉਣ ਨੂੰ, ਆਪਾਂ ਝੂਠ ਝਾੜ ਨਹੀਂ ਬੋਲੇ, ਜੋ ਰਿਐਲਿਟੀ ਹੈ ਸੋ ਹੈ। ਇੱਦਾਂ ਦੀ ਦੇਸੀ ਲਾਈਫ ਆ। ਇੱਧਰ ਕਈ ਦਿਨਾਂ ਤੋਂ ਇਹਨੂੰ ਵੀ ਬਾਹਰ ਨਹੀਂ ਕੱਢਿਆ ਸੀ ਆਪਣੀ ਨਖਰੋ ਨੂੰ, ਤੇ ਇਹਨੂੰ ਅੱਜ ਬਾਹਰ ਕੱਢਿਆ। ਫਿਰ ਮੈਂ ਧੁੱਪ ਧੱਪ ਲਵਾ ਦਈਏ ਇਹਨੂੰ ਵੀ। ਮਾਸਾ ਕਲੀ ਖੋਲਤੀ ਸੀਗੀ, ਉੱਡ ਗਈ। ਹੁਣ ਸਾਰਾ ਦਿਨ ਬਸ ਇੱਦਾਂ ਹੀ ਉੱਡਦੀ ਰਹੂ, ਸ਼ਾਮ ਨੂੰ ਫੜਾਂਗੇ। ਉਹ ਬੈਠੀ ਹੈ, ਸ਼ਾਇਦ ਜੇ ਤੁਹਾਨੂੰ ਦੀਂਦੀ ਹੋਵੇ ਤਾਰ ਦੇ ਉੱਤੇ, ਕੱਪੜਿਆਂ ਦੇ ਉੱਪਰ ਬੈਠੀ ਆ। ਲੱਗਿਆ ਰਹਿ, ਲੱਗਿਆ ਰਹਿ, ਸਹੀ ਆ, ਸਹੀ ਆ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਨੇ?
ਇਹ ਛੁੱਟੀਆਂ ਹੋ ਗਈਆਂ ਭੈਣ ਜੀ?
ਮਮਾ ਸਾਰੇ ਕਲਰ ਮੁੱਕ ਗਏ।
ਹਾਓ, ਇਹਨੂੰ ਨਵੇਂ ਕੌਣ ਲੈ ਕੇ ਦਊਗਾ ਹੁਣ?
ਸਾਰੇ ਕਲਰ ਮੁੱਕ ਗਏ
ਕੌਣ ਲੈ ਕੇ ਦਊਗਾ?
ਹੈਂ? ਕੀ ਕੀ ਹੋਰ ਦੇ ਦੇ ਕਿਵੇਂ?
ਤੇ ਹੋਰ ਦੇ ਦੋ। ਕੌਣ ਲੈ ਕੇ ਦਊਗਾ ਦੱਸ, ਨਾਮ ਲੈ ਕੇ ਦੱਸ ਕੌਣ ਲੈ ਕੇ ਦਊਗਾ? ਫਿਰ ਲੈ ਕੇ ਨਹੀਂ ਦੇਣੇ ਅਸੀਂ।
ਸ਼ਾਨ ਚਾਚੂ ਹੈ ਨਹੀਂ ਸ਼ਾਨ।
ਸਾਨੂੰ ਲੈ ਕੇ ਸਕੂਲ ਦਾ ਕੰਮ ਮਿਲ ਗਿਆ ਭੈਣ ਜੀ? ਛੁੱਟੀਆਂ ਹੋ ਗਈਆਂ ਕਿੰਨੀਆਂ?
ਵਿੱਚ ਵੜ ਜਾ ਕੈਮਰੇ ਦੇ।
ਕਹਿਣਾ ਚਾਹੁੰਦੇ ਭੂਆ ਬਾਰੇ?
ਕੀ ਕਹਿਣਾ ਚਾਹੁੰਦੇ ਤੁਸੀਂ?
ਭੂਆ ਬਾਰੇ ਕੀ ਕਹਿਣਾ ਦੱਸੋ।
ਆ ਜਾਓ, ਕਹਿ ਦਿਓ ਕੀ ਕਹਿਣਾ ਚਾਹੁੰਦੇ ਹੋ।
ਕਿੰਨਾ ਪਿਆਰ ਸੀ ਭੂਆ ਨਾਲ? ਵੱਡਾ।
ਇਸ ਮਹੀਨੇ ਤਾਂ ਕਰਾਈ ਸਰਵਿਸ, ਅੱਜ ਵਧੀਆ ਸਰਵਿਸ ਹੋਈ। ਲੂਜ਼ਰ ਹੋਇਆ, ਵਧੀਆ ਲੂਜ਼ਰ ਹੋਇਆ ਇਹਦਾ। ਆ ਜਾ ਲੂਜ਼ਰ, ਆ ਜਾ ਲੂਜ਼ਰ ਹੋਇਆ।
ਮੈਨੂੰ ਪੁੱਛ ਲਓ ਭੂਆ ਦਾ। ਇਹ ਦੱਸੋ ਇਸ ਮਹੀਨੇ ਕਾਹਤੋਂ ਸਰਵਿਸ ਹੋਈ?
ਇਹਨਾਂ ਦੱਸੋ ਕਿ ਸਰਵਿਸ ਹਾਂ
ਉਹ ਕੱਪੜੇ ਨਹੀਂ ਪਾਉਂਦੀ ਸੀਗੀ, ਉਹ ਬੜਾ ਨਖਰੇ ਕਰਦੀ ਸੀ। ਮੰਮੀ ਨੇ ਫੜ ਕੇ ਕੁੱਟਿਆ, ਨਾਲੇ ਮੰਮੀ ਨੇ ਬਾਲ ਪੱਟੇ ਐਸ਼ਮੀਨ ਨੇ।
ਇੰਨਾ ਕੁੱਟਿਆ ਉਹ ਨਿਆਣੀ ਨੂੰ, ਫੇਰ ਤਾਂ ਤੇਰੀ ਮਾਂ ਉਹ ਹੋਣੀ ਹੈ, ਸਤੇਲੀ ਮਾਂ ਹੋਊ।
ਤੇਰੇ ਦੰਦ ਨਿਕਲ ਗਿਆ। ਸਤੇਲੀ ਮਾਂ ਦੇ ਦੰਦ ਨਿਕਲੇ।
ਇਹ ਮੇਰੀ ਅਸਲੀ ਮੰਮਾ ਵਾ, ਦੱਸ।
ਅਸਲੀ ਮੰਮਾ ਤਾਂ ਨਹੀਂ ਹੈਗੀ ਦੋਸਤੋ ਇਹਨਾਂ ਦੀ, ਸਤੇਲੀ ਮਾਂ ਉਹ, ਤੇ ਤਾਂ ਹੀ ਏਦਾਂ ਕੁੱਟਿਆ।
ਹੈਂ? ਤੁਸੀਂ ਦੱਸੋ ਤੇਰੀ ਮੰਮਾ ਕਿਹੜੀ ਹੈ?
ਉਰੇ ਆ ਪੁੱਤ।
ਯਾਰ ਮਾਰਦੀ ਆ ਵੀ, ਇਹ ਤਾਂ ਅਸਲੀ ਨਹੀਂ ਹੈਗੀ।
ਅਸਲੀ ਆ ਮੰਮੀ ਤੇਰੀ? ਉਹ ਤੇਰੀ ਮਾਂ ਆ? ਹਾਂ, ਕੀ ਤੇਰੀ ਮਾਂ ਕਿਹੜੀ ਆ? ਦੇਖੋ ਇਹਨਾਂ ਨੂੰ ਪਤਾ ਹੀ, ਇਹਨਾਂ ਦੀ ਮਾਂ ਪੁੱਛ ਲਓ ਕਿਹੜੀ ਕਿਹੜੀ ਆ।
ਦਾਦੀ।
ਤੇਰੀ ਆ ਮੰਨਤ, ਤੇਰੀ ਮਾਂ ਕਿਹੜੀ ਆ?
ਦਾਦੀ।
ਦਾਦੀ ਤਾਂ ਮੇਰੀ ਮਾਂ ਆ, ਉਹ ਤੁਹਾਡੀ ਦਾਦੀ ਲੱਗਦੀ ਆ। ਤੇਰੀ ਮਾਂ ਕਿਹੜੀ ਆ?
ਮੰਮਾ।
ਕੀ ਨਾਂ ਉਹਦਾ?
ਮੰਮਾ। ਅਮਨਪ੍ਰੀਤ ਕੌਰ।
ਕੀ ਨਾਂ ਉਹਦਾ?
ਦੱਸ ਦੇ ਨਾਂ ਕੀ ਆ।
ਤੂੰ ਕਿ ਅਮਨ।
ਐਸਮੀਨ ਉਰੇ ਆ। ਤੇਰੀ ਮਾਂ ਕਿਹੜੀ ਆ? ਉਰੇ ਆ, ਉਰੇ ਤਾਂ ਆ ਜਾ।
ਕਹਿੰਦਾ ਮੈਂ ਮਾਂ, ਕਹਿੰਦਾ ਮੈਂ ਪਾਪਾ ਵਾ।
ਇਹਦਾ ਪਾਪਾ ਅਸ਼ਮੀਨ ਦਾ ਤਾਂ।
ਉਹ ਜਾ ਯਾਰ, ਜਾ ਮੇਰੇ ਮਾਰ ਪਰੇ।
ਗੱਬੂ ਦੀ ਮੰਮੀ ਦਾ ਨਾਮ ਦੱਸਾਂ? ਅਮਰਪ੍ਰੀਤ ਕੌਰ।
ਤੇ
ਦਾਦੀ ਦਾ ਨਾਮ ਸਰਬਜੀਤ ਕੌਰ।
ਹੂੰ
ਪਾਪੇ ਦਾ ਨਾਮ ਰਣਵੀਰ ਸਿੰਘ।
ਹੂੰ ਹੂੰ
ਚਾਚੇ ਦਾ ਨਾਮ ਕੁਲਵੀਰ ਸਿੰਘ।
ਅੱਛਾ, ਰਹਿ ਤਾਂ ਨਹੀਂ ਗਿਆ ਕੋਈ?
ਨਾ।
ਤੇ ਵੀਰ ਜੀ ਦਾ ਨਾਮ, ਵੀਰ ਜੀ ਦਾ ਹੈਗਾ ਤੇਰਾ?
ਗੱਬੂ ਦਾ ਨਾਂ, ਗੈਵੀ ਦਾ ਨਾਮ ਹੈਗਾ ਵਾ ਗੈਵੀ ਸਿੰਘ। ਐਸ਼ਮੀਨ ਦਾ ਨਾਮ ਐਸ਼ਮੀਨ ਕੌਰ। ਮੇਰਾ ਨਾਮ ਆ ਮੰਨਤ ਕੌਰ।
ਅੱਛਾ,
ਦੁੱਤਾ।
ਗੁਰਦੁੱਤਾ ਰਹਿ ਗਿਆ।
ਕਰ ਦਿੱਤਾ।
ਗੁਰਦੁੱਤਾ ਕਹਿੰਦਾ ਉਹਦਾ ਦੋਸਤ ਆ ਤੇਰੇ ਪਾਪੇ ਦਾ, ਉਹਨੂੰ ਮਾਮਾ ਬਣਾਇਆ ਇਹਨਾਂ ਨੇ, ਮਾਮਾ ਬਣਾਈ ਫਿਰਦੇ ਆ ਉਹਨੂੰ ਗੁਰਦੁੱਤੇ ਨੂੰ।
ਦੋਸਤ ਵੀ ਕਰ।
ਔਰ ਮਾਮਾ ਇਹਦਾ ਤਾਂ ਭਈ ਐਸ਼ਮੀਨ ਦਾ ਤਾਂ ਗੁਰਦੁੱਤਾ ਮਾਮਾ ਵਾ।
ਮੰਮੀ ਦੇ ਦਿਓਰ ਚਾਚੇ।
ਕੀ ਖਾਈ ਕੀ ਜਾਂਦਾ ਤੂੰ ਐ?
ਫੁੱਲ ਗੁਲਾਬ ਦਾ।
ਫੁੱਲ ਗੁਲਾਬ ਦੇ।
ਖਾ ਲਾ, ਮੂੰਹ 'ਚ ਥੋੜੀ ਜਿਹੀ ਚੀਨੀ ਪਾ ਲਾ, ਗੁਲਕੰਦ ਬਣ ਜੂ।
ਨਾਲ ਹੀ ਚੀਨੀ ਖਾ ਲਾ।
ਕਲਾਕੰਦ ਹੁੰਦੀ ਹੈ ਨਾ,
ਪਤਾ ਨਹੀਂ ਕੀ ਕੁਲਗੰਦ ਕੁਲਗੰਦ।
ਕਲਾਕੰਦ ਪਤਾ ਨਹੀਂ ਕਿੱਥੇ ਪਈ ਤੇਰੇ।
ਮੇਰੇ
ਹੂੰ ਤੇਰੇ ਕੁੱਟ ਪੈ ਗਈ ਭਾਈ ਅੱਜ। ਕੱਪੜੇ ਨਹੀਂ ਪਾਉਂਦੀ ਸਕੂਲੋਂ ਆਉਣ ਲੱਗੇ, ਕੀ ਕਰੀਏ?
ਨਵੇਂ ਸਮੇਂ ਭਾਲਦੀ ਆ, ਵਧੀਆ ਨਹੀਂ ਹੈਗੇ।
ਚੰਗੇ ਨਹੀਂ ਲੱਗਦੇ ਤੈਨੂੰ ਕੱਪੜੇ?
ਕਹਿੰਦੀ ਆ ਕੱਪੜੇ ਤਾਂ ਆਪ ਮਾੜੇ ਆ, ਇਹਨੂੰ ਪੁੱਛ ਲਓ।
ਆਹ ਦੱਸੋ ਯਾਰ, ਆਹ ਕੱਪੜੇ ਮਾੜੇ ਆ, ਦੇਖੋ ਇੰਨੀ ਸੋਹਣੀ ਲੋਅਰ ਪਾਈ ਫਿਰਦੀ ਆ, ਐਦਾਂ ਦੀ ਤਾਂ ਸਾਲੀ ਮੈਨੂੰ ਨਹੀਂ ਜੁੜੀ ਹੈਗੀ।
ਤੋਤੇ ਸੱਪ ਪਾ ਮੈਨੂੰ।
ਹੈਂ, ਐਨੀ ਸੋਹਣੀ ਹੁੱਡੀ ਆ, ਮੈਂ ਅੱਧੀਆਂ ਬਾਹਾਂ 'ਚ ਬੈਠਾ ਦੇਖ ਲਾ ਸਿਆਲ ਦੇ ਵਿੱਚ।
ਹਜੇ ਕੱਪੜੇ ਮਾੜੇ ਆ ਕਹਿੰਦੀ।
ਮੂੰਹ ਤਾਂ ਚੱਕੋ, ਆਹ ਕਰੀਮਾਂ ਲਾ ਲਾ ਕੇ ਨਾ ਉਹੀ ਚੱਕ ਚੱਕ ਕਿੱਥੋਂ ਲਾਈ ਜਾਊਗੀ।
ਕਹਿੰਦੀ ਕੱਪੜੇ ਨਹੀਂ ਵਧੀਆ।
ਆਹ ਦੇਖੋ ਗੱਲਾਂ ਦੇਖੋ ਇਹਦੇ, ਆਹ ਐਲਰਜੀ ਹੋ ਗਈ, ਤਾਂ ਹੀ ਰੋਕਦਾ ਨਾ, ਨਾ ਲਾਇਆ ਕਰੋ।
ਮੇਰੇ ਦੇਖ ਤੇ ਹੋਈ ਨਹੀਂ। ਤੇ ਮੈਂ ਭੋਰਾ ਵੀ ਨੀ ਲਾਂਦੀ, ਮੇਰੀ ਹੋਈ ਨਹੀਂ।
ਤੈਨੂੰ ਲਾਉਣੀ ਤੂੰ ਮੂੰਹ ਨਹੀਂ ਧੋਂਦੀ ਹੈਗੀ, ਨਹਾਉਣੀ ਤੂੰ ਹਫ਼ਤੇ ਬਾਅਦ, ਹਫ਼ਤੇ ਬਾਅਦ ਨਹਾਉਣੀ ਆ ਤੂੰ,
ਕਿਆ ਮੈਂ ਧੋਣੀਆਂ ਰੋਜ਼ ਸਵੇਰੇ ਉੱਠ ਕੇ? ਕਿਵੇਂ ਨਹਾਉਣੀ ਅਸੀਂ ਤਾਂ ਛੁੱਟੀ ਨੂੰ?
ਹਫ਼ਤੇ ਬਾਅਦ। ਪਤਾ ਨਹੀਂ ਕਿਵੇਂ ਨੀਂਦ ਆ ਜਾਂਦੀ ਤੁਹਾਨੂੰ, ਹਫ਼ਤੇ ਬਾਅਦ ਨਹਾਉਂਦੇ ਆ।
ਨਹੀਂ, ਇਹ ਬੁਰਸ਼ ਕਰਦੀ ਜਾਂਦੀ ਆ ਰੋਜ਼।
ਦੇਖ ਲਓ ਹੁਣੀ ਹਾਲੇ ਸਿਆਲ ਹਾਲੇ ਇੰਨਾ ਗੂੜਾ ਚੜਿਆ ਨਹੀਂ ਹੈਗਾ, ਹਫ਼ਤੇ ਬਾਅਦ ਨਹਾਉਂਦੀਆਂ ਨੇ।
ਆ ਨੀ।
ਤੂੰ ਵੀ ਹਫ਼ਤੇ ਬਾਅਦ ਹੀ ਨਹਾਉਣੀ ਆ?
ਇਹ ਤਾਂ 3 ਮਹੀਨਿਆਂ ਬਾਅਦ ਨਹਾਤੀ ਸੀ।
ਤੂੰ ਕਿੰਨੇ ਮਹੀਨੇ ਬਾਅਦ ਨਹਾਤੀ ਆ?
ਨਹੀਂ ਪਾਪਾ, ਚਾਚਾ ਇੱਕ ਮਹੀਨੇ ਬਾਅਦ, ਇੱਕ ਮਹੀਨੇ ਬਾਅਦ ਨਹਾ ਕੇ ਆਈ ਹਟੀ ਆ।
ਹਾਂ
ਆ ਦੇਖ ਲੈ, ਆ ਮੈਡਮ ਦੇਖ ਲੈ।
ਲਓ ਜੀ, ਇਹਦੇ ਵੀ ਮੌਜਾਂ ਨੇ। ਆ ਜਾ ਆ ਜਾ, ਤੂੰ ਹੀ ਰਹਿ ਗਈ ਸੀਗੀ। ਤੂੰ ਤਾਂ ਰੋਜ਼ ਨਹਾਉਣੀ ਆ, ਇਹ ਤਾਂ ਰੋਜ਼ ਨਹਾਉਂਦੀ ਆ ਭਾਈ।
ਮੰਮੀ ਦੇ ਚਾਰ ਜਵਾਕ ਹੋ ਗਏ।
ਆਜੋ ਆਜੋ ਆਜੋ। ਆ ਇਹਨਾਂ ਦੀ ਛੋਟੀ ਕੁੜੀ ਆ ਭਾਈ, ਮਾਸਾ ਗਲੀ।
ਆ ਜਾ।
ਇਹਨਾਂ ਦੀ ਮੰਨੂ ਤੇਰੀ ਇਹ ਆਪਣਾ
ਕੀ ਆ ਇਹ ਤੇਰੀ ਸਿਸਟਰ?
ਛੋਟੀ ਸਿਸਟਰ ਆ, ਇਹਨੂੰ ਵੀ ਸਕੂਲ ਪਾਉਣਾ ਹੁਣ।
ਇਹਨੂੰ ਤਾਂ ਇੰਗਲਿਸ਼ ਮੀਡੀਅਮ ਚ ਪਾਵਾਂਗੇ, ਸਰਕਾਰੀ ਵਾਲੇ ਤਾਂ ਇਹੀ ਨੇ।
ਸਰਕਾਰੀ ਵਾਲੇ ਕਰਦੇ ਨੇ।
ਕਾਹਦੇ ਵਾਲੇ? ਕਾਹਦੇ ਵਾਲੇ?
ਕਿਹੜੇ ਸਕੂਲ ਚ ਆ ਤੁਸੀਂ?
ਸਰਕਾਰੀ ਸਕੂਲ ਚ ਨਹੀਂ ਸਰ, ਸਰਕਾਰੀ। ਤੂੰ ਕਿਹੜੇ ਸਕੂਲ ਚ ਆ?
ਇਹ ਫ੍ਰੀ ਵਾਲੇ।
ਇਹ ਪ੍ਰੀ। ਚੱਲ ਪਿਆ ਗੈਸ ਤੇ
ਪਾਰਾ ਪਾਣੀ
ਆ ਗਿਆ ਪਾਣੀ।
ਧਰਦੀ।
ਸਾਡੀ ਤਾਂ ਤੜਕਣੀ ਦੀ ਵੀ ਇੱਕ ਉਹ ਡੰਡਾ ਟੁੱਟਿਆ ਪਿਆ, ਵੜਨ ਨੂੰ ਹੈ ਵੀ ਨਹੀਂ ਗਏ, ਹੈ ਵੀ ਨਹੀਂ ਇਹਦਾ ਵੜਨ ਨੂੰ ਤਾਂ। ਇੱਥੇ ਨਾ ਖੜੋ ਬਸ, ਬਹੁਤ ਪਾਣੀ ਹੈ ਨਾ। ਪਤਾ ਨਹੀਂ ਭਰਾਵੋ, ਚਲ ਥੋੜੇ ਟਾਈਮ ਲਈ ਇਹਨੂੰ ਦਮ ਦੇਣ ਲੱਗੇ ਆ। ਇਹ ਆ ਲੱਗ ਜਾ। ਚਲੋ ਲਓ ਜੀ, ਰੱਖਤੀ ਆ ਅਸੀਂ ਇਹਨੇ। ਹੁਣ ਦੇਖਦੇ ਆ ਕੀ ਰੰਗ ਲਿਆਉਂਦੀ ਆ। ਪਿੱਛੇ ਮੇਰੇ ਚਾਹ ਬਣ ਰਹੀ ਹੈ। ਮੈਨੂੰ ਸੱਚੀ ਬਣਾਉਣੀ ਨਹੀਂ ਆਉਂਦੀ ਹੈਗੀ, ਸੀਰੀਅਸਲੀ। ਜਿੱਦਾਂ ਦੀ ਵੀ ਬਣੀ ਤਾਰੀਫ ਕਰ ਦਿਓ।
ਮੈਂ ਨਹੀਂ ਕਰਦੀ।
ਲੈ ਯਾਰ, ਤਾਰੀਫ ਕਰਦੀ ਤਾਂ ਬਣਦੀ ਆ। ਐਸ਼ਮੀਨ ਉਰੇ ਪੁੱਤ, ਉਰੇ ਆ, ਉਹ ਕਰੂਗੀ। ਉਰੇ ਆ ਮੇਰਾ ਪੁੱਤ, ਇੱਥੇ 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 ਹੀ, ਥੱਲੇ ਹੀ ਥੱਲੇ ਹੀ, ਉੱਤੇ ਮੈਂ ਤੈਨੂੰ ਕਿੱਥੇ ਚੱਕ ਲੂੰਗਾ।
ਮੈਂ ਨਹੀਂ ਕਰਦੀ।
ਬਈ ਜਿੱਦਾਂ ਦੀ ਵੀ ਮੈਗੀ ਬਣ ਗਈ, ਜਿੱਦਾਂ ਦੀ ਵੀ ਮੈਗੀ ਬਣ ਗਈ, ਤਾਰੀਫ ਕਰੇਂਗੀ ਮੇਰੀ? ਕਿਉਂਕਿ ਹਾਂਜੀ।
ਹਾਂਜੀ।
ਠੀਕ ਹੈ, ਆਹ ਕਰੂਗਾ ਮੇਰਾ ਪੁੱਤ ਤਾਰੀਫ।
ਮੈਂ ਵੀ ਕਰੂੰਗੀ।
ਹਾਂ, ਬਣਾਉਣੀ ਮੈਨੂੰ ਆਉਂਦੀ ਨਹੀਂ, ਮੈਂ ਪਹਿਲਾਂ ਦੱਸਤਾ, ਪਾਣੀ ਚ ਉਬਾਲੀ ਦੇ ਕੇ ਮੈਂ ਤੁਹਾਨੂੰ ਦੇ ਦੇਣੀ ਆ। ਕਿਵੇਂ ਤਿਆਰ ਹੋਏ ਵੇ ਤੇ ਮੈਗੀ ਖਾਣ ਨੂੰ, ਦੇਖੋ ਲੈ।
ਵਿੱਚ ਪਾ ਲਿਆ ਤਾਂ।
ਦੇਖ ਲੈ ਦੇਖ ਲੈ, ਇਦਾਂ ਹੀ ਬਣ ਜਾਣੀ ਲਿਫਾਫੇ ਚੋਂ। ਕੱਚੀ ਓ ਖਾ ਜਾਓ, ਚੱਕ ਦੋ ਫੱਟੇ, ਕੱਚੀ ਓ ਖਾ ਲਓ, ਕੱਚੀ ਓ ਖਾ ਲਓ, ਗਰਮ ਪਾਣੀ ਪੀ ਲਿਓ, ਅੰਦਰ ਬਣ ਜਾਣੀ ਹੈ ਮੈਗੀ। ਮਾੜਾ ਜਿਹਾ ਨੂਣ ਪਾ ਕੇ ਪਾਣੀ ਪੀ ਲਿਓ। ਖਾ। ਉਹ ਸੱਚੀ ਵੱਢੀ ਉਹਨੇ ਦੰਦੀ ਆ, ਦੇਖ ਲੈ ਸਾਲੇ ਪਰਮਰ ਆ ਉਹ। ਉਹ ਮਰੁੰਡਾ ਸਮਝ ਕੇ ਖਾਈ ਜਾਂਦਾ। ਲੈ ਆਹ ਦੇਖ ਲਓ, ਲੈ ਲੈ ਬਾ ਬਣ ਗਈ ਫਿਰ ਤਾਂ। ਫੇਰ ਹੁਣ ਕੀ ਬਣਾਉਣੀ ਆ? ਲੈ ਮੈਂ ਨੂਣ ਪਾ ਕੇ ਹੀ ਬਣਾ ਦੇਣੀ ਆ। ਤੁਸੀਂ ਪਹਿਲਾਂ ਹੀ ਖੋਲ ਕੇ ਲਿਫਾਫੇ ਲਫੂਫੇ ਵੀ ਸਿੱਟਿਆ ਏ ਚੁੱਲ੍ਹੇ 'ਚ, ਵਿੱਚ ਹੀ ਮਸਾਲਾ ਵੀ ਸਿੱਟਿਆ ਭਾਬੀ। ਬਸ ਠੀਕ ਆ ਫਿਰ, ਹੁਣ ਨੂਣ ਵਾਲੀ ਖਾ ਲਿਓ। ਇਹਨਾਂ ਨੂੰ ਮਿਲਣੀ ਆ ਯਾਰ, ਕਿਉਂਕਿ ਇਹਨਾਂ ਨੇ ਉਹ ਛਿੱਟ ਤੇ ਸਿੱਟਿਆ ਏ ਤੁਸੀਂ ਮਸਾਲੇ ਮਸੂਲੇ ਹੁਣ ਪਹਿਲਾਂ ਹੀ ਖੋਲ ਕੇ ਸਿੱਟਿਆ ਏ। ਕੰਮ ਤੇਰੇ ਹੀ ਨੇ ਇਹ।
ਅਸੀਂ ਤਾਰਿਆ ਆ ਤਾਂ।
ਸਿੱਟਿਆ ਏ, ਮੇਰੀ ਗੱਲ ਸੁਣ ਓਏ, ਪਹਿਲਾਂ ਹੀ ਖਾ ਗਏ ਉਹ ਤੁਸੀਂ ਲਿਫਾਫੇ ਵਿੱਚੋਂ ਜਿਹੜੇ ਮਸਾਲੇ ਸੀ ਉਹ ਵੀ ਛੱਡ ਤੇ ਜਾਲ ਤੇ, ਫਿਰ ਹੁਣ ਉਹਦੇ ਵਿੱਚ ਨੂਣ ਹੀ ਪਾਉਣਾ ਮੈਂ ਜਾਲ ਤੇ।
ਹਿੰਦੀ।
ਲਓ ਮੈਨੂੰ ਲੱਗਦਾ ਭਾਫਾਂ ਨਿਕਲਣ ਲੱਗੀ ਤੇ ਰਿੱਝਣ ਲੱਗ ਗਿਆ। ਓ ਮਾਈ ਗॉड, ਇਹਨੂੰ ਸਿਮ ਕਰਨਾ ਪੈਣਾ, ਸਿਮ ਕਰਨਾ ਪੈਣਾ। ਮੈਂ ਤਾਂ ਇਦਾਂ ਹੀ ਛੱਡਤੀ ਗਾ, ਪਤਾ ਨਹੀਂ ਕੀ ਰੰਗ ਲਿਆਊਗਾ।
ਇੱਕ ਇੱਕ ਕਰਕੇ
ਜਿਹੜੀ ਆ ਹੁਣ ਭੁਰੀ ਹੋਈ ਆ, ਇਹਨੂੰ ਕੀ ਕਰਾਂ? ਮੰਨਤ, ਤੈਨੂੰ ਪਾਈ ਵਿੱਚ, ਪਾਈ ਇਹਦੇ ਵਿੱਚ। ਤੇਰੇ ਤੋਂ ਕਿੱਥੇ ਪਾਉਣਾ? ਮੈਂ ਕਰ ਦਿੰਦਾ ਮਸਾਲੇ ਐਡ।
ਹਾਂਜੀ।
ਥੋੜਾ ਨਮਕ ਸਵਾਦ ਅਨੁਸਾਰ।
ਹਾਂ।
ਤੇ ਨਮਕ ਹੀ ਪਾਵਾਂ, ਹੋਰ ਕੁਝ ਰਹਿਣ ਦਾ ਪਾਉਣ ਨੂੰ?
ਜੀਰਾ।
ਜੀਰਾ ਪਾ ਲਾ, ਦੇਖ ਲਾ।
ਜੀਰਾ ਨਹੀਂ ਪਾਈ ਚਾਚਾ।
ਪਾ ਲਾ।
ਖਰਾਬ ਹੋ ਜਾਂਦੀ ਆ ਮੈਗੀ।
ਮੈਨੂੰ ਨਹੀਂ ਪਤਾ, ਫਿਰ ਇੱਕ ਨਹੀਂ ਚੱਲਣ ਤੋਂ ਨੂਣ ਵਾਲੀ ਓ ਦੇਖੀ ਜਾਊ। ਬੰਦ ਕਰ ਦੇ ਉਹਨੂੰ।
ਇਹ ਵੀ ਖਾਂਦੀਆਂ ਨੇ ਨੂਣ ਵਾਲੀ। ਕੱਲਾ ਪਾਣੀ ਬਾਲ ਕੇ ਪਤਾ ਇਹਦੇ ਵਿੱਚ ਮੈਗੀ ਸੁੱਟ ਜਾਂਦੀਆਂ ਨੇ, ਫਿਰ ਪਤਾ ਨੂਣ ਪਾ ਲੈਂਦੀ ਆ, ਫਿਰ ਬਣ ਜਾਂਦੀ ਆ, ਖਾ ਲੈਂਦੀ ਆ।
ਬਾ ਫਿਰ ਪੁੱਤ ਇਦਾਂ ਦੀ ਹੀ ਇਹ ਆ, ਖਾ ਲਿਓ। ਇਹ ਪਤਾ ਨਹੀਂ ਕਿੱਦਾਂ ਦੇ ਰੰਗ ਲਿਆਊ, ਚਿੱਟੀ ਚਿੱਟੀ ਹੀ ਰਹਿਣੀ ਆ, ਕੋਈ ਮਸਾਲਾ ਨਹੀਂ ਐਡ ਹੋਇਆ ਇਹ 'ਚ।
ਹਾਂ ਪਤਾ ਮੈਨੂੰ, ਉਹ ਵੀ ਐਵੇਂ ਚਿੱਟੀ ਚਿੱਟੀ ਖਾਂਦੀ।
ਇੱਕ ਵਾਰੀ ਤੁਸੀਂ ਆਪਦੇ ਘਰੇ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਸਾਰੇ ਜਣੇ, ਕੀ ਰੰਗ ਲਿਆਊਗੀ। ਦੇਖ ਲਓ, ਥੋੜਾ ਟਾਈਮ ਇਹਨੂੰ 1-2 ਸਕਿੰਟ ਲਈ ਦਮ ਤੇ, ਤੇ ਆਪਾਂ ਇਹਨੂੰ ਚੱਕ ਦਈਏ, ਕਰ ਦਈਏ ਇਹਦੀ ਨਵੇੜਾ। ਮਸਾਲੇ ਮਸੂਲੇ ਪਤਾ ਨਹੀਂ ਕੁਛ ਨਹੀਂ ਪਾਇਆ ਮੈਂ, ਇਕੱਲਾ ਨਮਕ ਹੀ ਪਾਇਆ। ਇੱਥੇ ਹੀ ਪਏ ਹੁੰਦੇ ਆ ਸਾਡੇ ਸਾਰੇ ਬਰਤਨ। ਆਹ ਚੀਨੀ ਪਈ ਆ, ਚਾਹ ਪੱਤੀ ਪਈ ਆ, ਵੱਡਾ ਡੋਂਗਾ ਪਿਆ ਤੇ ਆਹ ਸਾਡੇ ਨਿਆਣੇ। ਦੱਸੀ ਹੋਈ ਰੈਸਪੀ ਨੂੰ ਘਰੇ ਆਪਣੇ ਜ਼ਰੂਰ ਟਰਾਈ ਕਰਕੇ ਦੇਖਣਾ, ਇਦਾਂ ਬੜੀ ਟੇਸਟੀ ਬਣੂਗੀ। ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ।
ਚਾਚਾ ਤਾਂ
ਇਦਾਂ ਸੱਚੀ ਟਰਾਈ ਕਰਕੇ ਦੇਖਿਓ ਤੁਸੀਂ ਆਪਦੇ ਘਰੇ, ਆਪ ਵੀ ਖਾਇਓ ਤੇ ਨਾਲੇ ਆਪਦੇ ਬੱਚਿਆਂ ਨੂੰ ਵੀ ਖਵਾਇਓ। ਇੱਕ ਉਹ ਬੁੜੀ ਜੀ ਕਿਹੜੀ ਬਣਾਉਂਦੀ ਹੁੰਦੀ ਸੀਗੀ, ਬਿਸਮਿੱਲਾ ਏ ਬਰਕਤ, ਬਿਸਮਿੱਲਾ ਏ ਬਰਕਤ। ਤੁਸੀਂ ਆਪੋ ਆਪਣੇ ਘਰੇ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ, ਨਾਲੇ ਆਪ ਖਾਇਓ, ਨਾਲੇ ਆਪਣੇ ਬੱਚਿਆਂ ਨੂੰ ਖਵਾਇਓ। ਬਿਸਮਿੱਲਾ ਏ ਬਰਕਤ। ਲਓ ਜੀ, ਕਰੀਏ ਡੰਡਾ ਵੀ ਤੋੜਤਾ ਸਾਡੀ ਤਾਂ ਭਰਜਾਈ ਨੇ, ਐਨੇ ਜ਼ੋਰ ਨਾਲ ਭਾਂਡੇ ਧੋਂਦੀ ਆ। ਉਹ ਨਿਕਲਿਆ ਭਰਾਵਾ, ਨਿਕਲਿਆ, ਨਿਕਲਿਆ, ਨਿਕਲਿਆ। ਓਹੋ, ਹੱਥ ਫੁੱਕ ਗਿਆ, ਇੱਕ ਮਿੰਟ। ਲਓ ਜੀ, ਬਣ ਕੇ ਹੋ ਗਈ ਹੈ ਰੈਡੀ। ਇਹ ਹੈ ਜੀ ਫਾਈਨਲ ਲੁੱਕ। ਤੇ ਚਮਚੇ ਲਿਆਓ ਤੇ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿੱਦਾਂ ਦਾ ਟੇਸਟ। ਇਹ ਆ ਫਾਈਨਲ ਲੁੱਕ ਮੈਗੀ ਦੀ। ਭਾਫਾਂ ਨਿਕਲ ਰਹੀਆਂ ਨੇ। ਬਹਿ ਗਿਆ ਵੀ ਪਹਿਲਾਂ ਬਹਿ ਗਿਆ। ਗਰਮ ਬਹੁਤ ਆ। ਉਹ ਪਾ ਵੀ ਗਰਮ ਗਰਮ ਮੂੰਹ ਮਚਾ ਲਿਆ। ਬੱਚਿਆਂ ਦਾ ਹੈਗਾ, ਬਸ ਹੁਣ ਦੱਸਣਾ ਨਹੀਂ ਕੋਈ ਫੋਨ ਦੇ ਅੱਗੇ। ਸਾਰਿਆਂ ਨੇ ਆਪੋ ਆਪਣਾ ਚਮਚਾ ਲੈ ਲਿਆ। ਮੈਨੂੰ ਦੇਖੋ ਕਿਹੜਾ ਮਿਲਿਆ ਜੀ।
ਚਾਚਾ ਛੋਟਾ ਬੱਚਾ।
ਮੈਨੂੰ ਆਹ ਚਮਚਾ ਮਿਲਿਆ।
ਬਾਅਦ 'ਚ ਹੀ ਗਾਣਾ ਵਾ, ਪਤਾ ਨਹੀਂ ਕਿੱਦਾਂ ਦੀ ਬਣੀ ਹੋਣੀ ਆ। ਦੇਖੋ, ਸੱਚੋ ਸੱਚ ਦੱਸਿਓ ਬਈ, ਤੁਸੀਂ ਤਾਰੀਫ ਹੀ ਕਰਨੀ ਆ ਮੇਰੀ, ਮੈਂ ਤੁਹਾਨੂੰ ਦੱਸਤਾ। ਕਿਹੜਾ ਚਾਟ ਖਾਣੇ ਵਾਲੇ ਆ ਪੁੱਤ ਇਹ ਬਈ। ਬਾਕੀ ਸੱਚੀ ਬਹੁਤ ਟੇਸਟੀ ਬਣੀ ਆ। ਬਿਸਮਿਲ੍ਲਾ ਬਰਕਤ। ਤੇ ਹੁਣ ਤੁਹਾਨੂੰ ਅਸੀਂ ਫਿਨਿਸ਼ ਕਰਕੇ ਫੇਰ ਮਿਲਦੇ ਆ। ਲਓ ਜੀ, ਹੋ ਗਈ ਆ ਫਿਨਿਸ਼। ਤੇ ਮੈਨੂੰ ਕਿਵੇਂ ਦੀ ਲੱਗੀ, ਸੱਚੀ ਸੱਚੀ ਦੱਸੀ।
ਵਧੀਆ।
ਸੱਚੋ ਦਿਲੋਂ ਦੱਸੀ, ਦਿਲੋਂ। ਕੁਛ ਨਹੀਂ ਪਾਈ ਮੈਂ ਇਹਦੇ ਚ।
ਵਧੀਆ। ਵਧੀਆ।
ਐਸ਼ ਵੀ ਨਾ ਬਾਅਦ ਚੋਂ ਚੱਟ ਲਿਓ, ਬਾਅਦ ਚੋਂ ਚੱਟ ਲਿਓ, ਬਾਅਦ ਚੋਂ ਚੱਟ ਲਿਓ। ਇੰਨੀ ਸਵਾਦ ਬਣ ਗਈ ਨਾ, ਇੰਨੀ ਸਵਾਦ ਬਣੀ ਆ, ਦੇਖ ਲੈ, ਉਹ ਵੀ ਚੱਟ ਕੇ ਬਾਕੀ।
ਤੁਹਾਡੀ ਮੰਮਾ ਕਿਵੇਂ ਬਣਾਉਂਦੀ ਹੁੰਦੀ ਆ? ਤੁਹਾਡੀ ਮੰਮਾ ਵਾਲੀ ਵਧੀਆ ਲੱਗਦੀ।
ਮੰਮੀ, ਮੰਮੀ, ਮੰਮੀ ਤੁਹਾਡੀ ਕਿੱਦਾਂ ਬਣਾਉਂਦੀ, ਇੱਦਾਂ ਦੱਸ ਦਿਓ। ਭਾਬੀ ਕਿੱਦਾਂ ਬਣਾਉਂਦੀ ਆ?
ਗੰਦੀ ਨਹੀਂ, ਵਧੀਆ ਲੱਗਦੀ ਆ।
ਭਾਬੀ ਵਾਲੀ ਵਧੀਆ, ਭਾਬੀ ਵਾਲੀ ਵਧੀਆ। ਚੱਲਦਾ ਪਾ ਉੱਠ ਤੂੰ, ਤੂੰ ਇੱਧਰ ਇੱਧਰ ਕਦੇ ਉਂਗਲਾਂ ਮਾਰੀ ਜਾਂਦਾ, ਨਾਲੇ ਤਾਂ ਇੱਥੇ ਚੱਟੀ ਜਾਂਦਾ ਵਾ।
ਹਾਏ।
ਓਏ ਐਸਮੀ, ਤੈਨੂੰ ਕਿਵੇਂ ਲੱਗੀ?
ਵਧੀਆ।
ਕਿੰਨੀ ਕੁ ਵਧੀਆ ਲੱਗੀ?
ਬਹੁਤ ਜ਼ਿਆਦਾ।
ਤੈਨੂੰ ਏ?
ਬਹੁਤ ਜ਼ਿਆਦਾ।
ਤੇ ਤੁਹਾਡੀ ਮਾਂ ਜਿਹੜੀ ਬਣਾਉਂਦੀ ਹੁੰਦੀ ਆ, ਉਹ ਕਿੱਦਾਂ ਦੀ ਹੁੰਦੀ ਆ?
ਗੰਦੀ। ਵਧੀਆ। ਦਾਦੀ ਵੀ ਵਧੀਆ।
ਚੱਲ ਤੈਨੂੰ ਤਾਂ ਸਾਰਿਆਂ ਦੀ ਵਧੀਆ ਲੱਗਦੀ। ਚੱਲ ਉੱਠ ਤੂੰ, ਚੱਲ ਤੂੰ। ਤੈਨੂੰ ਮਾਂ ਵਾਲੀ ਤੇਰੀ ਗੰਦੀ ਕਾਹਦੀ ਹੁੰਦੀ ਆ ਜਿਹੜੀ ਮਾਂ ਬਣਾਉਂਦੀ ਤੁਹਾਡੀ?
ਮੰਮਾ ਵਾਲੀ ਗੰਦੀ ਕਾਹਤੋਂ ਹੁੰਦੀ ਆ, ਪੁੱਛ ਤਾਂ ਇਹਨਾਂ ਨੂੰ।
ਉਹ ਪਰ ਵਿੱਚ
ਕੀ?
ਉਹ ਪਰ ਵਿੱਚ ਧਨੀਆ ਪਾ ਦਿੰਦੀ ਆ ਬਾਹਲੇ ਪਾ,
ਉੱਚੀ ਬੋਲ ਕੇ ਦੱਸ ਹੁਣ, ਮੈਨੂੰ ਥੋੜੀ ਦੱਸਣਾ, ਉਹਨਾਂ ਨੂੰ ਸਾਰਿਆਂ ਨੂੰ ਵੀ ਪਤਾ ਲੱਗੇ ਵੀ।
ਧਨੀਆ ਪਾ ਦਿੰਦੀ ਆ।
ਹਾਂ, ਹੋਰ?
ਪਿਆਜ਼ ਪਾ ਦਿੰਦੀ ਆ।
ਪਿਆਜ਼ ਪਾ ਦਿੰਦੀ ਆ।
ਠੀਕ ਆ।
ਜੀਰਾ ਵੀ ਪਸੰਦ ਹੈ ਇਹਨਾਂ ਨੂੰ, ਜੀਰਾ ਨਹੀਂ ਪਾਉਣ ਦਿੰਦੇ।
ਥੋੜਾ ਜਿਹਾ ਮੇਰੇ 'ਚ ਹੈਗਾ ਵਾ ਟੈਲੈਂਟ, ਕੁਕਿੰਗ ਵਾਲਾ ਵੀ ਹੈਗਾ ਮੇਰੇ 'ਚ।
ਹਾਂ, ਇਹਨਾਂ ਨੂੰ ਨਾ ਜੀਰਾ ਪਸੰਦ ਆ, ਨਾ ਪਿਆਜ਼ ਪਸੰਦ ਆ, ਨਾ ਇਹਨਾਂ ਨੂੰ ਧਨੀਆ, ਇਹ ਕੋਈ ਚੀਜ਼ਾਂ ਨਹੀਂ ਪਾਉਣ ਦਿੰਦੇ। ਇਹਨਾਂ ਚੀਜ਼ਾਂ ਤੋਂ ਬਿਨਾਂ ਦੱਸ ਕਿਵੇਂ ਚੀਜ਼ ਵਧੀਆ ਬਣਦੀ ਹੈ?
ਆ ਬਣਾਈ ਹੋਈ ਆ, ਕੱਲਾ ਨੂਣ ਪਾ ਕੇ, ਕੱਲਾ ਨੂਣ ਪਾ ਕੇ ਬਣਾਈ ਆ। ਦਾ ਥਾਲੀ ਆ, ਥਾਲੀ ਵੀ ਚੱਟ ਕੇ, ਥਾਲੀ ਵੀ ਚੱਟ ਕੇ ਭਾਬੀ, ਥਾਲੀ ਵੀ ਚੱਟ ਗਏ ਨੇ ਉਹ, ਦੇਖ ਲਾ।
ਰਾਤ ਨੂੰ ਖਿਚੜੀ ਜੇ ਕਹਿ ਦੀ, ਚੌਲ ਬਣਾਉਣ ਨੂੰ ਕਹਿ ਦੀ, ਉਹ 'ਚ ਵੀ ਕਹੀ ਜਾਣਗੇ ਧਨੀਆ ਨਹੀਂ ਪਾਉਣਾ, ਜੀਰਾ ਨਹੀਂ ਪਾਉਣਾ।
ਫਾਈਨਲੀ ਇਹ ਹੋ ਰਹੀ ਆ ਹੁਣ ਬੇਇੱਜ਼ਤੀ ਵੀ ਮੇਰੀ ਨੂਣ ਵਾਲੀ ਮੈਗੀ ਕੱਲੀ ਇੰਨੀ ਟੇਸਟੀ ਇਹਨਾਂ ਨੂੰ ਸਵਾਦ ਲੱਗੀ ਆ ਜਵਾਕਾਂ ਨੂੰ, ਤਾਂ ਕਰਕੇ ਤੇ ਆਪਾਂ ਇੱਥੇ ਹੀ ਕਰ ਦਈਏ ਸਮਾਪਤ।